ਲਓ ਜੀ, ਪਹੁੰਚ ਗਏ B L M company ਦੇ ਕੱਟ ਪੀਸ ਪਹੁੰਚੇ ਆਪਣੇ ਕੋਲੇ ਪਿਓਰ ਕਾਟਨ ਦੇ ਵਿੱਚ। ਬਹੁਤ ਹੀ ਸੋਹਣੇ ਸੋਹਣੇ ਰੰਗ ਆ ਗਏ। ਪਲੇਨ ਕੱਪੜਿਆਂ ਦੇ ਨਾਲ, ਮਤਲਬ ਪਲੇਨ ਸਲਵਾਰਾਂ ਲਾ ਸਕਦੇ ਹੋ, ਉਹਦੇ ਨਾਲ ਮੈਚਿੰਗ ਕਰਕੇ ਸੂਟ ਪਹੁੰਚੇ ਨੇ। ਦੇਖੋ, ਚੈੱਕ ਕਰੋ, ਡਿਜ਼ਾਈਨ ਪੂਰੇ ਟੌਪ ਟੌਪ ਦੇ ਹਾਜ਼ਰ ਹੋ ਗਏ ਨੇ। ਤੁਹਾਨੂੰ ਸਾਰੇ ਡਿਜ਼ਾਈਨ ਦਿਖਾਵਾਂਗੇ ਵੱਖੋ ਵੱਖਰੇ। ਮਾਲ ਪਹੁੰਚ ਗਿਆ ਬਿਲਕੁਲ ਲੇਟੈਸਟ ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ। ਚੱਕ ਲਓ ਭਾਈ, ਲੱਗ ਚੁੱਕਿਆ ਮੇਲਾ। ਦੇਖੋ ਡਿਜ਼ਾਈਨ, ਕਿਆ ਬਾਤ ਹੈ ਜੀ। ਲਓ ਜੀ, ਪ੍ਰਿੰਟਡ ਕਮੀਜ਼ ਪਲੇਨ ਸਲਵਾਰਾਂ ਨਾਲ ਆ। ਦੇਖੋ, ਜਿਵੇਂ ਪਲੇਨ ਜਾਮ ਕਾਟਨ ਹੋ ਗਿਆ ਕੱਪੜਾ, ਦੇਖੋ, ਚੈੱਕ ਕਰ ਸਕਦੇ ਹੋ, ਜਮਾ ਓਰੀਜਨਲ ਕੁਆਲਿਟੀ ਹੈ B L M ਦੀ। ਟੌਪ ਦੇ ਕੱਪੜੇ ਪਹੁੰਚ ਗਏ ਨੇ। ਇਹ ਮੈਚਿੰਗ ਕਰਕੇ ਸੂਟ ਮਿਲੂਗਾ ਤੁਹਾਨੂੰ ਸਿਰਫ ਚਾਰ ਸੌ ਰੁਪਏ ਦੇ ਵਿੱਚ। ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਕੱਢਤਾ। ਕੱਟ ਪੀਸ ਓਰੀਜਨਲ, ਮਤਲਬ ਇਹਦੇ ਨਾਲ ਦਾ ਸੂਟ ਲੈਣਾ ਜੇ ਤੁਸੀਂ ਕਟਵਾ ਕੇ, ਅੱਠ ਸੌ ਨੌਂ ਸੌ ਰੁਪਏ ਵਾਲੇ ਸੂਟ ਨੇ ਸਾਰੇ। ਇਹ ਆਪਣੇ ਕੋਲੇ ਪੀਸਾਂ ਦੇ ਵਿੱਚ ਪਹੁੰਚੇ ਨੇ ਪੂਰੇ ਮਿੱਠੇ ਰੇਟ 'ਚ, ਸਿਰਫ ਤੇ ਸਿਰਫ ਚਾਰ ਸੌ 'ਚ, ਮਤਲਬ ਕਿ ਅੱਧੇ ਰੇਟ ਦੇ ਵਿੱਚ ਮਾਲ ਪਹੁੰਚ ਚੁੱਕਿਆ। ਦੇਖੋ, ਚੈੱਕ ਕਰੋ ਜੀ। ਆ ਦੇਖੋ, ਜਿਵੇਂ ਇਹਦੇ ਨਾਲ ਐਵੇਂ ਮੈਚਿੰਗ ਸਲਵਾਰ ਲਾਉਣੀ ਹੈ। ਦੇਖੋ, ਐ ਸਾਰੇ ਮੈਚਿੰਗ ਸੂਟ ਵੀ ਬਣਦੇ ਆ ਵਿੱਚ। ਇਹਦੇ ਵਿੱਚ ਪਲੇਨ ਸਲਵਾਰਾਂ ਵੀ ਆ ਪਹੁੰਚੇ ਜਾਮ ਕਾਟਨ ਦੇ ਵਿੱਚ। ਦੇਖੋ, ਡਿਜ਼ਾਈਨ ਨਵੇਂ ਨਵੇਂ ਆ ਗਏ। ਜਾਮ ਕਾਟਨ ਦੇ ਨਾਲ ਸ਼ਰਟ ਲਾਓ, ਢਾਈ ਢਾਈ ਮੀਟਰ ਦੀ ਕੱਟ ਹੋਊਗੀ, ਕੱਟ ਵੀ ਪੂਰੀ। ਦੇਖੋ ਕਿੰਨੀ ਸੋਹਣੀ ਮੈਚਿੰਗ ਹੋਈ ਆ। ਆ ਦੇਖੋ ਜੀ, ਢਾਈ ਢਾਈ ਮੀਟਰ ਦੀ ਕੱਟ ਮਿਲੂਗੀ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਮੇਲਾ ਲੱਗ ਚੁੱਕਿਆ, ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਪਹੁੰਚ ਗਿਆ। ਚੈੱਕ ਕਰ ਲਓ, B L M company ਦਾ ਨਵੇਂ ਨਵੇਂ ਡਿਜ਼ਾਈਨਾਂ 'ਚ ਹਾਜ਼ਰ ਹੋ ਚੁੱਕਿਆ। ਬਿਲਕੁਲ ਲੇਟੈਸਟ ਕੁਆਲਿਟੀਆਂ ਪਹੁੰਚੀਆਂ ਨੇ, ਬਹੁਤ ਹੀ ਸੋਹਣੀਆਂ ਸੋਹਣੀਆਂ। ਚੈੱਕ ਲਓ ਜੀ। ਦੇਖੋ, ਲਾਈਨਿੰਗ ਪ੍ਰਿੰਟ ਪਹੁੰਚ ਚੁੱਕਿਆ, ਬਹੁਤ ਸੋਹਣਾ। ਦੇਖੋ ਜੀ, ਇਹ ਸਾਰਾ B L M ਦਾ। ਦੇਖੋ, ਦੇਖੋ ਜੀ, ਕਿਆ ਬਾਤ ਹੈ। ਡਿਜ਼ਾਈਨ ਬੜੇ ਹੀ ਸੋਹਣੇ ਪਹੁੰਚੇ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ, ਸਿਮਰ ਦੇ ਵੀ ਦਿਖਾਓ, ਸਿਮਰ ਵੀ ਆਈ ਹੈ ਇਹਦੇ ਵਿੱਚ। ਆਹ ਦੇਖੋ, ਆਹ ਸਿਮਰ ਆ ਗਈ, ਕਿਆ ਬਾਤ ਹੈ ਜੀ। ਦੇਖੋ, ਲਓ ਜੀ, ਆ ਵੀ ਸਿਮਰ ਦਾ ਪੀਸ ਹੈ, ਇਹ ਵੀ ਵਿੱਚ ਹੀ ਲਾਵਾਂਗੇ। ਚਾਰ ਸੌ ਰੁਪਏ ਦਾ ਸੂਟ ਮੈਚਿੰਗ ਸਲਵਾਰ ਦੇ ਨਾਲ, ਪਲੇਨ ਸਲਵਾਰ, ਪ੍ਰਿੰਟ ਕਮੀਜ਼, ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ ਮੇਲਾ ਲੱਗ ਚੁੱਕਿਆ ਭਾਈ। ਮਿੱਠੇ ਰੇਟਾਂ 'ਚ ਮਾਲ ਪਹੁੰਚ ਚੁੱਕਿਆ। ਦੇਖੋ ਜੀ, ਡਿਜ਼ਾਈਨ ਸਾਰੇ ਸਿਰਾ ਤੋਂ ਸਿਰਾ। ਬਲੈਕ ਕਲਰ ਚੈੱਕ ਕਰੋ ਡਿਜ਼ਾਈਨ। ਦੇਖੋ ਜੀ, ਕੀ ਬਾਤ ਹੈ ਜੀ। ਇਹਦੇ ਵਿੱਚ ਆ ਗਿਆ ਨੇਵੀ ਕਲਰ, ਮਹਿੰਦੀ ਕਲਰ। ਦੇਖੋ ਭਾਈ, ਆ ਲਓ, ਇਹ ਸਾਰੇ ਰੰਗ ਪਹੁੰਚ ਚੁੱਕੇ ਨੇ। ਦੇਖੋ ਜੀ, ਮਸਟਰਡ ਕਲਰ ਵੀ ਆ ਗਿਆ ਕਹਿੰਦੇ, ਨਵਾਂ ਰੰਗ। ਆ ਲਓ, ਇੱਕ ਹੋਰ ਦਿਖਾਵਾਂਗੇ ਡਿਜ਼ਾਈਨ ਤੁਹਾਨੂੰ ਅੰਬੀਆਂ ਵਾਲਾ। ਕਿਆ ਬਾਤ ਹੈ ਜੀ, ਸਿਮਰ ਦੇ ਵਿੱਚ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਖੁੱਲਿਆ।
ਬਿਲਕੁਲ ਨਵੇਂ ਡਿਜ਼ਾਈਨ, ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਮਾਲ ਹਾਜ਼ਰ ਹੋ ਗਿਆ। ਬਲੈਕ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਆ ਗਿਆ। ਦੇਖੋ ਜੀ, ਕੀ ਬਾਤ ਹੈ ਜੀ। ਉਹ ਦੇਖੋ ਡਿਜ਼ਾਈਨ, ਜਮਾ ਓਰੀਜਨਲ ਕੱਪੜਾ B L M। ਦੇਖੋ ਡਿਜ਼ਾਈਨ ਆ ਗਏ, ਸਿਰਾ ਤੋਂ ਸਿਰਾ ਪਹੁੰਚ ਚੁੱਕੇ ਨੇ ਭਾਈ, ਲੱਗ ਗਿਆ ਮੇਲਾ। ਦੇਖੋ ਜੀ, ਚੱਕ ਲਓ ਭਾਈ, ਆ ਲਓ, ਦੇਖੋ ਡਿਜ਼ਾਈਨ। ਵਾਧੂ ਮਾਲ ਪਹੁੰਚਿਆ ਆਪਣੇ ਕੋਲੇ। ਪ੍ਰਿੰਟ ਤੇ ਪਲੇਨ ਮੈਚਿੰਗ ਸੂਟ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਲਓ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ ਪਹੁੰਚ ਗਏ ਨੇ ਭਾਈ। ਲਓ ਜੀ, ਦੇਖੋ ਜੀ, ਮੋਹਰਾਂ ਦੇਖੋ, ਲੈ ਮੋਹਰਾਂ ਹੀ ਮੋਹਰਾਂ।
ਉਹ ਚੈੱਕ ਕਰਾ ਦੇ।
B L M ਚੱਕੋ ਜੀ, B L M ਆ ਦੇਖੋ ਜੀ, ਦੇਖੋ ਜੀ, ਆ ਲਓ, ਇਹ ਸਾਰੇ ਕੱਟ ਪੀਸ ਪਹੁੰਚ ਚੁੱਕੇ ਨੇ। ਰੇਟ ਇੱਕ ਵਾਰ ਫੇਰ ਦੱਸ ਰਿਹਾ।
ਜਿੰਨੇ ਮਰਜ਼ੀ ਲੈ।
ਪਲੇਨ ਸਲਵਾਰ, ਪ੍ਰਿੰਟ ਕਮੀਜ਼, ਢਾਈ ਢਾਈ ਮੀਟਰ ਦੀ ਕੱਟ, ਜਾਮ ਕਾਟਨ ਦੀ ਸਲਵਾਰ ਲੱਗੇਗੀ। ਕੱਪੜੇ ਵੱਖੋ ਵੱਖਰੇ ਪਹੁੰਚੇ ਇਹਦੇ ਵਿੱਚ, ਜਿਵੇਂ ਕਿ ਸਿਲਕ, ਸਿਮਰ, ਕੈਮਰਿਕ, ਸਾਰੇ ਵੱਖੋ ਵੱਖਰੇ ਕੱਪੜੇ ਹੋਣਗੇ। ਸਾਰੇ ਮਹਿੰਗੇ ਮਹਿੰਗੇ ਸੂਟ, ਮਤਲਬ ਸੱਤ ਸੌ ਅੱਠ ਸੌ ਰੁਪਏ ਵਾਲੇ ਸੂਟ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਮਾਲ ਆ ਗਿਆ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਮੈਚਿੰਗ ਸੂਟ, ਢਾਈ ਢਾਈ ਮੀਟਰ ਦੀ ਕੱਟ ਮਿਲੇਗੀ। ਚੱਕੋ ਜੀ, ਡਿਜ਼ਾਈਨ ਵਾਧੂ ਭਰਪੂਰ ਮਾਲ ਪਹੁੰਚ ਚੁੱਕਿਆ ਹੈ, ਵਾਧੂ ਵਾਧੂ ਜੀ। ਅਕਲੋ ਲੱਗ ਗਿਆ ਮੇਲਾ ਭਾਈ। ਦੇਖੋ ਜੀ, ਦੇਖੋ ਭਾਈ, ਡਿਜ਼ਾਈਨ ਬਹੁਤ ਜ਼ਿਆਦਾ ਨੇ। ਦੇਖੋ, ਆ ਬੰਦ ਮੁੱਠੇ ਪਏ ਨੇ ਆਪਣੇ ਕੋਲੇ, ਮਾਲ ਜਮਾ ਨਵਾਂ ਤਾਜ਼ਾ ਫਰੈਸ਼ ਪਹੁੰਚਿਆ, ਚੈੱਕ ਕਰ ਸਕਦੇ ਹੋ। ਦੇਖੋ,
print print.
Self print, matching ਸਾਰੇ ਤਰ੍ਹਾਂ ਦੇ ਆ। ਦੇਖੋ, ਆ ਮੈਚਿੰਗ ਸੂਟ ਲੈਣਾ, ਨੌ ਸੌ ਰੁਪਏ ਦਾ ਸੂਟ ਹੈ ਇਹਦੇ ਨਾਲ ਦਾ, ਆਪਾਂ ਤੁਹਾਨੂੰ ਇਹ ਵੀ ਵਿੱਚ ਹੀ ਦੇਵਾਂਗੇ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਆ ਦੇਖੋ, ਐਵੇਂ ਮੈਚਿੰਗ ਸੂਟ ਹੋਊਗਾ। ਦੇਖੋ ਜੀ, ਓਨਲੀ ਚਾਰ ਸੌ ਰੁਪਏ ਦੇ ਵਿੱਚ ਲੱਗ ਚੁੱਕਿਆ ਮੇਲਾ। ਚੈੱਕ ਕਰੋ ਜੀ, ਆ ਸਾਰਾ ਮਾਲ ਆਪਣੇ ਕੋਲੇ ਪਹੁੰਚਿਆ। ਦੇਖੋ, ਦੇਖੋ ਭਾਈ, ਕੱਟ ਪੀਸ B L M company ਦੇ ਪਹੁੰਚ ਚੁੱਕੇ ਨੇ ਮਿੱਠੇ ਰੇਟ ਦੇ ਵਿੱਚ। ਪਹੁੰਚੋ ਛੇਤੀ ਛੇਤੀ ਨਵੇਂ ਨਵੇਂ ਡਿਜ਼ਾਈਨ ਖਰੀਦਣ ਲਈ। ਸੋ ਸਾਡੇ ਨਾਲ ਜੁੜੇ ਰਹਿਣ ਲਈ ਸ਼ੁਕਰੀਆ ਜੀ, ਧੰਨਵਾਦ। ਨਵੀਂ ਵੀਡੀਓ ਦੇ ਨਾਲ ਫੇਰ ਮਿਲਾਂਗੇ।